ਇਸ ਵੇਲੇ ਦੀ ਵੱਡੀ ਖਬਰ patiala ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਨਸ਼ਾ ਤਸਕਰ ਦੇ ਵਿਰੁੱਧ ਥਾਣਾ ਸਿਵਲ ਲਾਈਨ patiala ਵਿਖੇ ਚੋਰੀ ਦਾ ਮਾਮਲਾ ਦਰਜ ਹੋਇਆ ਸੀ, ਜਿਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਉਸ ਵੱਲੋਂ ਇੱਕ ਜਗ੍ਹਾ ਉੱਤੇ patiala ਦੇ ਵਿੱਚ, ਜਿਹੜੀ ਕਿ ਤੇਈ ਨੰਬਰ ਫਾਟਕ ਦੇ ਕੋਲ ਇੱਕ ਨਜਾਇਜ਼ ਅਸਲਾ ਜਿਹੜਾ ਦੱਬਿਆ ਹੋਇਆ ਜ਼ਮੀਨ ਦੇ ਵਿੱਚ, ਜਿਸ ਨੂੰ ਲੱਭਣ ਵਾਸਤੇ, ਤਫਤੀਸ਼ ਕਰਨ ਵਾਸਤੇ patiala police ਉਸ ਕਥਿਤ ਨਸ਼ਾ ਤਸਕਰ ਨਾਲ ਉਸ ਮੌਕਾਈ ਜਗ੍ਹਾ ਉੱਤੇ ਪਹੁੰਚੀ ਹੈ ਤੇ ਜਿਸ ਤੋਂ ਬਾਅਦ ਕਹਿ ਲਈਏ ਕਿ ਕਥਿਤ ਨਸ਼ਾ ਤਸਕਰ ਵੱਲੋਂ ਉਹ ਅਸਲੇ ਨੂੰ ਕੱਢ ਕੇ police ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ patiala police ਨੇ ਜਵਾਬੀ ਕਾਰਵਾਈ ਦੇ ਵਿੱਚ ਦੋ ਫਾਇਰ ਕੱਢੇ, ਜਿਹੜਾ ਇੱਕ ਦੀਵਾਰ ਦੇ ਵਿੱਚ ਲੱਗਿਆ, ਜਿਹੜੀ ਕਿ ਸ਼ਾਇਦ ਤੁਸੀਂ ਸਕਰੀਨ ਤੇ ਤਸਵੀਰਾਂ ਵੀ ਦੇਖ ਪਾ ਰਹੇ ਹੋਵੋਗੇ, ਅਤੇ ਇੱਕ ਜਿਹੜਾ ਫਾਇਰ ਹੈਗਾ ਉਹ patiala police ਦਾ ਜਿਹੜਾ ਹੈਗਾ ਨਸ਼ਾ ਤਸਕਰ ਦੇ ਲੱਤ ਦੇ ਵਿੱਚ ਜਾਂ ਕਹਿ ਲਈਏ ਪੈਰ ਦੇ ਵਿੱਚ ਵੱਜਿਆ, ਜਿਸ ਤੋਂ ਬਾਅਦ ਇਹ ਇਸ ਵੇਲੇ ਦੀ patiala ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿਹਨੂੰ ਕਿ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ patiala police ਵੱਲੋਂ ਨਸ਼ੇ ਤਸਕਰ ਦਾ Encounter ਕੀਤਾ ਗਿਆ, ਜਿਸ ਤੋਂ ਬਾਅਦ patiala police ਵੱਲੋਂ ਉਸ ਕਥਿਤ ਨਸ਼ੇ ਤਸਕਰ ਵਾਲੇ ਵਿਅਕਤੀ ਨੂੰ ਜਿਹੜਾ ਕਹਿ ਲਈਏ ਕਿ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ ਇਲਾਜ ਵਾਸਤੇ। ਉੱਥੇ ਹੀ ਜੇਕਰ ਗੱਲ ਕਰੀਏ, ਸ਼ਾਇਦ ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਪਾ ਰਹੇ ਹੋਗੇ ਕਿ ਉਸ ਵੇਲੇ ਉੱਥੇ ਕੀ ਮਾਹੌਲ ਬਣਿਆ ਹੋਇਆ ਸੀਗਾ। ਕਾਫੀ police ਵੀ ਪਹੁੰਚੀ ਹੋਈ ਸੀ ਉੱਥੇ ਹੀ। ਮੌਕੇ ਤੇ ਐਸਐਸਪੀ patiala ਵੀ ਪਹੁੰਚ ਕੇ ਇਸ ਚੀਜ਼ ਦਾ ਜਾਇਜ਼ਾ ਲੈ ਰਹੇ ਸੀਗੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਇਹ ਜਿਹੜਾ ਕਥਿਤ ਨਸ਼ਾ ਤਸਕਰ ਹੈ, ਇਹਦੇ ਵਿਰੁੱਧ ਤਕਰੀਬਨ ਹੁਣ ਤੱਕ ਪੱਚੀ ਮੁਕੱਦਮੇ ਦਰਜ ਨੇ ਨਸ਼ਾ ਤਸਕਰੀ ਦੇ। ਕਹਿ ਲਈਏ ਕਿ ਕਮਰਸ਼ੀਅਲ ਤੌਰ ਤੇ ਜਾਂ ਕਾਫੀ ਵੱਡੇ ਪੱਧਰ ਤੇ ਇਸ ਵੱਲੋਂ ਜਿਹੜਾ ਨਸ਼ਾ ਸਪਲਾਈ ਕੀਤਾ ਜਾਂਦਾ ਸੀ। ਉੱਥੇ ਹੀ ਜੇਕਰ ਗੱਲ ਕਰੀਏ, ਇਹ ਚੀਜ਼ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਦੀ ਘਰਵਾਲੀ ਉੱਤੇ ਵੀ ਜਿਹੜਾ ਕਹੀਏ ਕਿ ਕਾਫੀ ਜਿਹੜੇ ਮੁਕੱਦਮੇ ਦਰਜ ਸੀਗੇ, ਉਹ ਵੀ ਇਸੀ ਰਿਲੇਟਡ ਸੀ। ਸੋ ਕੀ ਕਹਿਣਾ ਇਸ ਉੱਤੇ ਐਸਐਸਪੀ patiala ਦਾ, ਇੱਕ ਵਾਰ ਤੁਸੀਂ ਖੁਦ ਸੁਣ ਲਵੋ। patiala ਦੀ ਇੱਕ ਵਾਰ ਫਿਰ ਤੋਂ ਤੁਹਾਨੂੰ ਬ੍ਰੇਕਿੰਗ news ਦੱਸ ਦਈਏ, ਇਸ ਵੇਲੇ ਦੀ ਸਭ ਤੋਂ ਵੱਡਾ ਵੱਡੀ ਖਬਰ ਦੱਸ ਦਈਏ ਕਿ patiala police ਵੱਲੋਂ ਕਹਿ ਲਈਏ ਕਿ ਨਸ਼ੇ ਤਸਕਰ ਦਾ Encounter ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਇੱਕ ਵਾਰ ਖੁਦ ਦੇਖੋ ਅਤੇ ਸੁਣੋ ਕਿ ਕੀ ਕਹਿਣਾ ਸੀ ਐਸਐਸਪੀ patiala ਦਾ ਇਸ ਮਾਮਲੇ ਉੱਤੇ।
ਸਰ, ਅੱਜ ਕੀ ਹੋਇਆ ਜੀ?
ਅੱਛਾ ਜੀ, ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਪਚਵੰਜਾ ਬਟਾ ਪੱਚੀ ਸਿਵਲ ਲਾਈਨ ਦੀ। ਇਹ ਚੋਰੀ ਦਾ ਪਰਚਾ ਸੀਗਾ ਤੇ ਨਾਲ ਇਹਦੇ ਚ ਐਨ ਡੀ ਪੀ ਐਸ ਦੀ ਰਿਕਵਰੀ ਹੋਈ ਸੀ। ਸੋ ਉਹ ਐਨ ਡੀ ਪੀ ਐਸ ਦੀ ਰਿਕਵਰੀ ਦੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ, ਜਿਹੜਾ ਪਰਚਾ ਦਰਜ ਹੋਇਆ ਸੀ, ਉਹਦੀ ਪੁੱਛਗਿੱਛ 'ਚ ਅੱਗੇ ਨਿਕਲਿਆ ਕਿ ਇਹਨੇ ਕੋਈ ਵੈਪਨ ਵੀ ਇੱਥੇ ਦੱਬਿਆ ਹੋਇਆ। ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇਹਨੇ ਵੈਪਨ ਦੇ ਨਾਲ ਪੰਜ ਰਾਊਂਡ ਸੀਗੇ, ਪੰਜ ਜ਼ਿੰਦਾ ਰਾਊਂਡ ਸੀ ਜਿਹੜੇ ਲਿਫਾਫੇ 'ਚ ਪਏ ਸੀ, ਬਟ ਇੱਕ ਰਾਊਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ। ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਊਂਡ ਸੀਗਾ, ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ, ਤਾਰਾ ਚੰਦ ਵੱਲ, ਸਾਡੇ ਏਐਸਆਈ ਵੱਲ, ਤੇ ਏਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ, ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ, ਜਿਹੜਾ ਤੁਸੀਂ ਅੰਦਰ ਦੇਖਿਆ, ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ, ਜਿਹਦੇ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ। ਇਹ ਜਿਹੜਾ ਦੋਸ਼ੀ ਹੈ, ਦੇਵੀ ਨਾਮ ਦਾ ਮੁੰਡਾ ਹੈ, ਤੇ ਇਹਦੇ ਤੇ ਪੱਚੀ ਪਰਚੇ ਦਰਜ ਨੇ ਪਿਛਲੇ ਆਲਮੋਸਟ ਬਾਰਾਂ ਸਾਲਾਂ ਵਿੱਚ, ਤੇ ਬਾਰਾਂ ਸਾਲਾਂ ਵਿੱਚ ਪੱਚੀ ਪਰਚੇ ਦਰਜ ਨੇ।
ਮਾਈਕ ਨੀਚੇ ਕਰ ਕਮਲ।
ਵੀਹ ਪਰਚੇ ਇਹਨਾਂ ਚੋਂ ਚੋਰੀ ਦੇ ਨੇ ਤੇ ਪੰਜ ਪਰ ਚਾਰ ਪਰਚੇ ਨੇ ਪੰਜ ਪਰਚੇ ਨੇ ਐਨ ਡੀ ਪੀ ਐਸ ਦੇ। ਸੋ ਇਹ ਪੁਰਾਣਾ ਚੋਰ ਹੈ, ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਹੈ। ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ, ਮਲਟੀਪਲ ਪਰਚੇ ਐਨ ਡੀ ਪੀ ਐਸ ਦੇ ਨੇ। ਇਹਨੂੰ ਅਰੈਸਟ ਕੀਤਾ ਗਿਆ ਸੀ ਇਹਦੀ ਵਾਈਫ ਦੇ ਨਾਲ, ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ। ਜਿਹੜਾ ਐਨ ਡੀ ਪੀ ਐਸ ਦਾ ਪਰਚਾ ਹੋਇਆ, ਉਹਦੇ 'ਚ ਦੋਵੇਂ ਇਕੱਠੇ ਸੀਗੇ, ਉਹਦੇ 'ਚ ਰਿਕਵਰੀ ਹੋਈ ਸੀ ਆਲਮੋਸਟ ਗਿਆਰਾਂ ਸੌ ਗੋਲੀਆਂ ਦੀ, ਗਿਆਰਾਂ ਸੌ ਗੋਲੀਆਂ ਦੀ ਰਿਕਵਰੀ ਹੋਈ ਸੀ ਜਿਹੜਾ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ। ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ, ਉਹਨੂੰ ਲੈ ਕੇ ਆਏ ਸੀ, ਉਹਦੀ ਰਿਕਵਰੀ ਦੇ ਦੌਰਾਨ ਇਹ ਸਾਰਾ ਇਨਸੀਡੈਂਟ ਹੋਇਆ।
ਸਰ, ਇਹ ਇਕੱਲਾ ਸੀਗਾ ਜੀ, ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਏ ਸੀ ਇੱਥੇ ਬਰਾਮਦ?
ਨਹੀਂ, ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਇਕੱਲੇ ਨੂੰ ਲੈ ਕੇ ਆਏ ਸੀ। ਅਦਰਵਾਈਜ਼ ਜਿਹੜਾ ਓਰੀਜਨਲ ਪਰਚਾ ਇਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ, ਉਹਦੇ ਵਿੱਚ ਇਹ ਤੇ ਇਹਦੀ ਵਾਈਫ ਦੋਨੋਂ ਨੇ।
ਸਰ, ਇਹ ਦੱਬੀ ਹੋਈ ਸੀ ਨੇ ਇੱਥੇ ਪਿਸਟਲ ਇਹ ਹੋਰ
ਹਾਂ, ਇੱਥੇ ਇਹਨੇ ਲਿਫਾਫੇ, ਕਾਲੇ ਰੰਗ ਦੇ ਲਿਫਾਫੇ 'ਚ ਦੱਬੀ ਹੋਈ ਸੀ, ਜਿਹੜਾ ਕਿ ਅੰਦਰ ਇੱਥੇ ਇੱਕ ਬਿਲਡਿੰਗ ਹੈਗੀ ਹੈ ਉਹਦੇ ਅੰਦਰ।
ਹੋਰ ਕੁਝ ਵੀ ਅ, ਜਿਹੜਾ ਲੱਗਦਾ ਕਿ ਸਰ ਇੱਥੋਂ ਨਿਕਲ ਸਕਦਾ ਹੈਗਾ, ਕਿਉਂਕਿ ਹਥਿਆਰ ਜੇਕਰ ਇੱਥੇ ਦੱਬਿਆ ਹੋਇਆ ਸੀ ਤਾਂ ਉਹਦੇ ਨਾਲ ਕੁਝ ਹੋਰ?
ਨਹੀਂ, ਇਹ ਤਾਂ ਇਹਨੇ ਸਾਨੂੰ ਜਿਹੜਾ ਇੰਕਸ਼ਾਫ ਕੀਤਾ ਸੀ, ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁੱਛਗਿੱਛ ਦੇ ਦੌਰਾਨ, ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ। ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣੇ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਵੀ ਰਿਕਵਰੀ ਕੀਤੀ ਜਾ ਸਕੇ।
ਹੂੰ
ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਜਾਂ ਕੋਈ, ਜਿਵੇਂ ਮੈਂ ਦੱਸਿਆ ਕਿ ਗਿਆਰਾਂ ਸੌ ਗੋਲੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ, ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜੈਸ਼ਨ 'ਚ ਹੋਵੇ ਜਾਂ ਕਿਧਰੇ ਇਹਨੇ ਰੱਖਿਆ ਹੋਵੇ, ਉਹ ਵੀ ਰਿਕਵਰ ਕਰਾਂਗੇ।
ਸਰ, ਇਹ ਕਿਹੜੀ ਥਾਂ ਹੈ ਜੀ, ਕਿੱਥੇ ਇਹ ਦੱਬਿਆ ਹੋਇਆ ਸੀ, ਕੀ ਇਲਾਕਾ ਕਿਹੜਾ ਹੈ ਜੀ, ਇਹ ਕਿਹਦੀ ਜਗ੍ਹਾ ਹੈ?
ਇਹਨੂੰ ਕੀ ਕਹਿੰਦੇ?
ਸ਼ਕਤੀ ਵਿਹਾਰ।
ਇਹ ਕੁਆਟਰ ਨੇ ਬਿਜਲੀ ਬੋਰਡ ਦੇ, ਸੋ ਇੱਥੇ ਕੋਈ ਰਹਿੰਦਾ ਨਹੀਂ, ਬੇਆਬਾਦ ਕੁਆਟਰ ਨੇ, ਸੋ ਇੱਥੋਂ ਰਿਕਵਰੀ ਹੋਈ ਹੈ।
ਹੂੰ ਸਰ, ਇਸ ਤੋਂ ਕੋਈ ਮੁਸਤੈਦੀ ਵੀ ਅ, ਤੁਸੀਂ ਵਧਾਉਣ ਲੱਗੇ ਹੋ ਇਸ ਇਲਾਕੇ ਦੀ, ਕਿਉਂਕਿ ਇਹ ਬਹੁਤ ਸੁਨਸਾਨ ਏਰੀਆ ਜਿਹੜਾ ਉਹ ਵੇਖਿਆ ਜਾ ਰਿਹਾ ਔਰ ਅਕਸਰ ਕੋਈ ਲੁੱਟ ਖੋ- ਅ, ਦੀ ਘਟਨਾ ਵੀ ਇਸ ਥਾਂ ਦੇ ਉੱਪਰ ਹੁੰਦੀ ਹੈ।
ਨਹੀਂ, ਇਸੇ ਕਰਕੇ ਉਹਨੇ ਦੇਖ ਕੇ ਕਿ ਇੱਥੇ ਜਿਹੜੇ ਬੇਆਬਾਦ ਕੁਆਟਰ ਨੇ, ਕੋਈ ਬੰਦਾ ਨਹੀਂ ਆਉਂਦਾ, ਇਸ ਕਰਕੇ ਇੱਥੇ ਦੱਬਿਆ ਸੀਗਾ। ਸੋ ਜਿਵੇਂ ਮੈਂ ਦੱਸਿਆ ਕਿ ਉਹਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ, ਬਟ ਅਦਰਵਾਈਜ਼ ਸਾਡੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ। ਬਟ ਕਈ ਵਾਰੀ ਬੰਦਾ ਟਾਈਮ ਬੇ ਟਾਈਮ ਆ ਕੇ ਇੱਥੇ ਲੱਗਦਾ ਕਿ ਉਹ ਦੱਬ ਗਿਆ ਸੀਗਾ ਆ ਕੇ ਲਿਫਾਫੇ ਦੇ ਵਿੱਚ, ਜਿਵੇਂ ਅੰਦਰ ਬੜਾ ਕਲੀਅਰ ਹੈ ਕਿ ਕਾਲੇ ਰੰਗ ਦੇ ਲਿਫਾਫੇ ਵਿੱਚ ਉਹ ਦੱਬ ਕੇ ਗਿਆ ਸੀ, ਸੋ ਬੜਾ ਕੰਸੀਲਡ ਤਰੀਕੇ ਨਾਲ ਇੱਥੇ ਲਿਆਇਆ ਹੋਊਗਾ ਉਹ।
ਠੀਕ, ਓਕੇ।